ਮੇਰਾ ਨਾਮ ਸ਼ਿਲਪਾ ਹੈ ਮੇਰੇ ਹਸਬੰਦ ਦਾ ਨਾਮ ਆਸ਼ੂ ਹੈ ਉਹਨਾਂ ਨੂੰ ਸਰ ਸਟੋਨ ਸੀਗੀ ਯੂਰਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ ਉਹਨਾਂ ਦੇ ਇਨਫੈਕਸ਼ਨ ਬਹੁਤ ਜ਼ਿਆਦਾ ਹੀ ਕੱਲ੍ਹ ਰਾਤ ਇਹਨਾਂ ਨੇ ਹੱਡਾ ਅਪਡੇਟ ਕੀਤਾ 6 ਵਜੇ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ نیچے ਆ ਗਏ ਆ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈ ਹੈ ਔਰ ਇਹਨਾਂ ਨੇ ਗੱਲ ਵੀ ਕੀਤੀ ਹੈ ਉਸ ਤੋਂ ਬਾਅਦ ਇਹਨਾਂ ਦੇ ਦਰਦ ਹੋਈ ਹੈ ਤੇ ਡਾਕਟਰ ਨੇ ਗੱਲ ਕੀਤੀ ਹੈ ਡਾਕਟਰ ਨੇ ਇੱਕ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ ਦੂਸਰਾ ਨਨ ਨੇ ਮੂੰਹ ਵਿੱਚ ਗੋਲੀ ਪਾਤੀ ਜਦੋਂ ਨਨ ਨੇ ਮੂੰਹ ਚ ਗੋਲੀ ਪਾਈ ਤੇ ਮਤਲਬ ਕਿ ਨਨ ਨੂੰ ਨੀਂਦ ਆਉਣ ਲੱਗੀ ਤੇ ਇਹ ਵੀ ਨੇ ਕਹਿੰਦੇ ਕਿ ਤੂੰ ਛਿਰਪਾ ਉੱਪਰ ਚੱਲ ਜਾ ਆਈਸੀਯੂ ਵਿੱਚ ਇਹ ਰੁਕਣ ਨਹੀਂ ਹੀ ਦੇਣ ਦੇ ਲੱਗੇ ਜਿੱਦਾਂ ਹੀ ਮੈਂ ਉੱਪਰ ਚੱਲ ਗਈ ਤੇ 1 ਘੰਟੇ ਬਾਅਦ ਨਾ ਦੀ ਕੁਇਸਟ ਆਫ ਦੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ نیچے ਆਓ ਜਲਦੀ ਮੈਂ ਜਿੱਦਾਂ ਹੀ ਆਈ ਤੇ ਆਉਂਦੀ ਦੇਖਿਆ ਇਹਨਾਂ ਦਾ ਹਾਰਟ ਨਹੀਂ ਹੀ ਕੰਮ ਕਰ ਰਿਹਾ ਜ਼ਰੂਰ ਹੋਇਆ ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰਨ ਦੇ ਉਹ ਬੇਤੁਲੇ ਕਿ ਜ਼ਰ ਕਿੰਨਾ ਟਾਈਮ ਹੋ ਗਿਆ ਨਾ ਕੋਈ ਹੋਸ਼ ਨਹੀਂ ਆndi ਕੋਈ ਢੀਡ ਨਹੀਂ ਹੋ ਰਿਹਾ ਜ਼ਰ ਪਲੀਜ਼ ਅੰਨਾ ਕੁਛ ਕਰੋ ਯਾਰ ਕਿ ਕਿ ਹੋ ਗਿਆ ਨੂੰ ਉਹ ਕਹਿੰਦੇ ਕਿ ਇਹਨਾਂ ਦੇ ਬ੍ਰੇਨ ਚ ਕਲੋਟ ਬਣ ਗਿਆ ਵਾ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜੋਰਦੀ ਆਵਾਜ਼ ਲਗਾਈ ਕਿ ਮੇਰੇ ਦਰਦ ਹੋ ਰਹੀ ਆ ਉਸ ਤੋਂ ਬਾਅਦ ਜਰ ਇਹਨਾਂ ਨੂੰ ਹੋਸ਼ ਹੀ ਨਹੀਂ ਕੋਈ ਆਈ ਡਾਕਟਰ ਕੀ ਕਹੇ ਡਾਕਟਰ ਕਹਿ ਰਿਹਾ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਚਲੇ ਜਾਓ ਅਹੀਂ ਸਿਰ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਇੱਥੇ ਡਾਕਟਰ ਬੁਲਾ ਦਿਓ ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ ਅਪਰੇਟ ਕਰੇ ਡਾਕਟਰ ਨੇ ਕੀਤਾ ਸੀਗਾ ਬਾਹਰੋਂ ਆਏਗੇ ਤੁਸੀਂ ਬੰਦੇ ਨਹੀਂ ਆਏ ਨਹੀਂ ਇੱਥੇ ਬਾਹਰੋਂ ਕੋਈ ਨਹੀਂ ਆਇਆ ਮਨਜੀਤ ਬਾਬਰ ਨੇ ਕੀਤਾ ਹਾਂ ਹਾਂ ਜਿਨ੍ਹਾਂ ਦਾ ਹਸਪੀਟਲ ਆ ਬੱਬਲ ਨੇ ਮਨਜੀਤ ਮਨਜੀਤ ਬੱਬਲ ਨੇ ਕੀਤਾ ਮਨਜੀਤ ਬਾਬਰ ਨੇ ਕੀਤਾ ਨਾ ਹਾਂਜੀ ਹਾਂਜੀ ਗੱਲ ਉਹ ਨਹੀਂ ਆ ਆਪਰੇਸ਼ਨ ਕਿੰਨੇ ਕੀਤਾ ਆਪਰੇਸ਼ਨ ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀਆ ਹੋਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਆ ਆਪਦੇ ਦੇਖੋ ਜੀ ਤੁਸੀਂ ਪਤਰੀ ਵਾਲੇ ਆਏ ਇਥੇ ਹਾਂ ਨਹੀਂ ਜੀ ਆਸ਼ੂ ਮਾ ਜਨ ਮੇਰਾ ਪੋਤੀ ਦਾ ਹੈ ਡਰ ਕੋ ਕੰਮ ਕਰਦਾ ਸੀ ਬਰਾਬਰ ਰੂਪ ਤੇ ਲਿੰਦਾ 8 ਦਿਨ ਤੋਂ ਇੱਥੇ ਹੀ ਹੋ ਪਤਰੀ ਹੋਦੇ ਜੀ ਹਾਂਜੀ ਉਹਦਾ ਆਪਰੇਟ ਕੀਤਾ ਮੈਂ ਉਹਨੂੰ 11 ਵਜੇ ਰਾਤ ਮਿਲ ਕੇ ਗਿਆ ਬੜਾ ਵਧੀਆ ਕੁਛ ਨਹੀਂ ਵੀਡੀਓ ਕਾਲ ਕਰਾ ਕੇ ਆ ਗਿਆਂ ਆਪਣੇ ਬੱਚਿਆਂ ਨਾਲ ਤੇ ਮੇਰਾ ਪੁੱਤ ਮੈਂ ਤੁਹਾਨੂੰ ਜੀ ਤਾਂ ਸਾਡੀ ਮੇਰਾ ਪੁੱਤ ਪੀਗਾ ਲਾਟਾਣਾ ਨੇ ਜੀ ਤੇ ਰੈਕਸ਼ਨ ਕਰ ਗਿਆ ਜੀ ਤਾਂ ਇਹ ਇੱਥੇ ਰਾਦੇ ਹਸਤਾਬ ਨੇ ਲਾਇਆ ਜੀ ਤੇ ਮੇਰਾ ਪੁੱਤ ਦੁਨੀਆ ਤੋਂ ਚਲ ਗਿਆ ਜੀ ਹਾਂਜੀ ਕੁਛ ਨਹੀਂ ਕੀਤਾ ਜੀ ਇਹ ਰਾਤ ਦਾ ਸਾਨੂੰ ਦਲਾਸਾ ਦੇ ਜਾਣ ਦੇ ਆ ਜੀ ਉੱਥੇ ਲੈ ਜਾਓ ਆਉਂ ਕਰ ਲੋ ਮਰੇ ਨੂੰ ਮੇਰੇ ਪੁੱਤ ਨੂੰ ਵੈਂਟੀਲੇਟਰ ਤੇ ਲਾਇਆ ਆਣਾ ਜੀ ਮੈਂ ਕਹਾਂ ਤੁਸੀਂ ਸੱਦੋ ਜਿੰਨੇ ਮਰਜੀ ਪੈਸੇ ਲਓ ਮੇਰੇ ਕੋਲ ਤੇ ਡਾਕਟਰ ਸੱਦੋ ਮੇਰੇ ਪੋਤਾ ਦਾ ਇਲਾਜ ਕਰੋ ਬੋਰਡ ਤੋਂ ਬਾਅਦ ਲੈ ਕੇ ਜਾਣਾ ਭਜੀ ਡਾਕਟਰ ਨੂੰ ਹਾਂ ਸ਼ੁਤੋ ਸਿਜਾ ਇਹ ਆ ਰਿਹਾ तकरीबन 5 ਦਿਨ ਪਹਿਲਾਂ ਆਇਆ ਸੀ ਜਦੋਂ ਆਇਆ ਸੀ ਜਾਇ ਇਹਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਤੇ ਸੀ ਔਰ ਮੇਰੇ ਕੋ ਇਹ ਆ ਕੇ ਕਹਿ ਰਹੇ ਸੀ ਜੀ ਮੇਰਾ ਗੋਡੇ ਤੇ ਫਸਰੀ ਹੈ ਉਹਦਾ ਆਪਰੇਸ਼ਨ ਕਰ ਦੋ ਉਹਨਾਂ ਚਾਹ ਰਹੀ ਆਪਰੇਸ਼ਨ ਨਹੀਂ ਕਰ ਸਕਦੇ ਜਦੋਂ ਚਾਹ ਰਦਾ ਕੋਈ ਇਨਫੈਕਸ਼ਨ ਦੇਖਣਾ ਹੋਏ ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਸਰਜਰੀ ਕੀਤੀ ਹੈ ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ ਸਰਜਰੀ ਦੇ ਵਿੱਚ ਕੋਈ ਕੰਪਲਿਕੀਕੇਸ਼ਨ ਨਹੀਂ ਉਤਤਵਾ 1:3 ਵਜੇ ਰਾਤੀਂ ਦਾ ਅੰਦਾਜ਼ਾ ਉਹਨਾਂ ਨੂੰ ਡੌਰਾ ਆਇਆ ਫੀਜ਼ਰ ਆਇਆ ਫੀਜ਼ਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਤੋਂ ਧੱਗਣੇ ਲਈ ਆਇਆ ਤੇ ਲਤਵਾਵਾਂ ਦੀ ਦੇਖਣਾ ਸਾਈਡ ਦੇ ਦੇਖਣਾ ਪਈ ਉਤਤਵਾ ਨਾਲ ਦੇ ਨਾਲ ਹੀ ਪੇਸ਼ੈਂਟ ਜਿਹੜਾ ਵਾ ਉਹ ਕਾਰਡੀਕ ਐਂਡ ਪਲਮਨਰੀ ਰੈਸਟ ਤੇ ਗਿਆ ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਿਵਾਈਵ ਕਰ ਲਿਆ ਉਹਨੂੰ ਵੈਂਟੀਲੇਟਰ ਦੇ ਉੱਤੇ ਲਗਾ ਦਿੱਤਾ ਸਾਰੇ ਸਾਰੇ ਕਮਨੂ ਸਾਰੇ ਟੀਮ ਸਾਰੇ ਨਰਸਾਂ ਡਾਕਟਰਾਂ ਦੇ ਨਾਲ ਮੈਡੀਕਲ ਸਟਾਫ ਦੇ ਸਾਰੇ ਆਣੇ ਰਲ ਕੇ ਟੀਮ ਵਰਕ ਕੀਤਾ ਉਸ ਤੋਂ ਬਾਅਦ ਸਾਨੂੰ ਇਹਦਾ ਜਿਹੜਾ ਡਾਇਗਨੋਸ ਬੰਦਾ ਸੀ ਉਹ ਹਦਰੰਗ ਦਾ ਹੀ ਦਿਖ ਰਿਹਾ ਸੀ ਤੁਹਾਨੂੰ ਆਪਰੇਸ਼ਨ ਨਾਲ ਇਹਦਾ ਕੋਈ ਲੈਣ ਦੇ ਨਹੀਂ ਸੀਗਾ ਉਹ ਹਦਰੰਗ ਦੇ ਇਲਾਜ ਕਰਕੇ ਅਸੀਂ ਪ੍ਰੈਸ਼ਰ ਸੀਟੀ ਕਰਾਈ ਸੀਟੀ ਵੀ ਰਾਦੋ ਅਸੀਂ ਚਾਰ ਡਾਕਟਰ ਨਾਲ ਗਏ ਫੇਰ ਸੀਟੀ ਕਰਾ ਕੇ ਲੈ ਕੇ ਆਏ ਐਂਬੂਲੈਂਸ ਦੇ ਵਿੱਚ ਕੋਤ ਜਾਪੇ ਉਸੇ ਦਿਨ ਤੋਂ ਇਹ ਕਲियर ਹੁੰਦੀ ਹੈ ਕਿ ਉਹਨੂੰ ਹਦਰਾਗ ਦਾ ਦੌਰਾ ਆਇਆ ਉਹਦੇ ਘਰ ਦੇ ਨੂੰ ਦੱਸਿਆ ਗਿਆ ਕਿ ਹਾਂ ਭਾਈ ਇਹਨੂੰ ਹਦਰਾਗ ਦਾ ਦੌਰਾ ਆਇਆ ਇਹਨੂੰ ਕਿਤੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਏ ਪਰ ਉਹ ਲਗਾਤਾਰ ਇਸ ਨੂੰ ਰਿਫਿਊਜ਼ ਕਰ ਰਹਾ ਹੈ ਰਾਤ ਦੇ ਘਾਰੇ तकरीबन 1:30 3:30 ਵਜੇ ਤੁਰਕੀ ਰਿਫਿਊਜ਼ ਕਰ ਰਿਹਾ ਕਿ ਅਸੀਂ ਕਿਤੇ ਨਹੀਂ ਹੋਰ ਲੈ ਕੇ ਜਾਣਾ ਸਾਡਾ ਪੇਸ਼ੈਂਟ ਜਾਂ ਇੱਕੋ ਜਿੰਦਾ ਰਹੂ ਜਾਂ ਮਰਿਆ ਜਾਵੇ ਇਹ ਬਹੁਤ ਐਜ਼ এ ਪਬਲਿਕ ਨੂੰ ਮੈਂ ਇੱਕ ਮੈਸੇਜ ਲੈਣਾ ਚਾਹੁੰਦਾ ਕਿ ਇਹ ਜਿਹੜਾ ਜਿੰਦਾ ਜਿਉ ਜਾਂ ਮਰਿਆ ਜਾ ਉਹ ਇਹ ਮੈਨੂੰ ਨਹੀਂ ਹজম ਹੋਦੀ ਗੱਲ ਡਾਕਟਰ ਨੇ ਆਪਣਾ ਕੰਮ ਕੀਤਾ ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਆ ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਕਿ ਹਾਂ ਇੱਥੇ ਜਾ ਜਿੰਦਾ ਜਾਓ ਜਾਂ ਮਰਿਆ ਜਾਓ ਇਸ ਚੀਜ਼ ਨੂੰ ਆਪਾਂ ਹੁਣ ਸਾਰੇ ਜਣੇ ਇਕੱਠੇ ਹੋ ਕੇ ਸਾਰੇ ਮੇਰੇ ਪ੍ਰੈਸ மீ ਲ ਜਾਂਦੇ ਆ ਮੇਰੇ ਨਾਲ ਉੱਥੇ ਵੇਖਦੇ ਆ ਆਪਾਂ ਪੇਸ਼ੈਂਟ ਜਿੰਦਾ ਜਿੰਦੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲਿਆਂ ਇਹ ਹਾਂ ਉਹ ਹੈ ਬਹੁਤ ਗਲਤ ਗੱਲ ਹੈ ਇਸ ਸਮਾਜ ਦੇ ਵਿੱਚ ਮਾੜਾ ਮਾੜੇ ਅੰਸਰ ਦੇਲੇ ਆ ਇਹਨਾਂ ਨੂੰ ਲੋਕ ਕੀਤਾ ਜਾਂਦਾ ਸਰ ਨਿਊਰੋ ਸਰਜਨ ਆਪਾਂ ਨਹੀਂ ਦੀਆ ਲੈ ਨਿਊਰੋ ਸਰਜਨ ਸਾਡੇ ਵਿਜ਼ਿਟ ਦੇ ਉੱਤੇ ਆਂਦੇ ਨਿਊਰੋ ਸਰਜਨ ਨਾਲ ਟੈਲੀਫੋਨਿਕਲੀ ਕੰਸਲਟੇਸ਼ਨ ਰੱਖੀ ਕਰ ਲਈ ਸੀ ਉਹਨਾਂ ਨੇ ਕਿਹਾ ਸੀ ਕਿ ਨਿਊਰੋ ਸੈਂਟਰ ਦੇ ਵਿੱਚ ਤੁਸੀਂ ਸਰ ਉਹਨਾਂ ਦਾ ਕਹਿਣਾ ਵਾ ਕਿ ਰਾਤ ਨੂੰ ਡਾਕਟਰਾਂ ਇਹ ਕਹਤਾ ਜੀ ਹਾਨੂੰ ਕਿ ਸੈਸ਼ਨ ਦਾ ਡੈਟ ਵਾ ਤੁਸੀਂ ਇਹ ਸਿਰਫ ਆਪਣੀ ਖਾਸੀ ਕਰਾਉਣ ਵਾਸਤੇ ਕਹਿੰਦੇ ਕਿ ਉੱਥੇ ਲਾਜੋ ਇਹ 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 ਬਾਰ ਬਾਰ ਪੇਸ਼ੈਂਟ ਨੂੰ ਕਹਿੰਦੇ ਨੇ ਵੀ ਜਦੋਂ ਵੀ ਕੋਈ ਕਾਰਡ ਦੇ ਟ੍ਰੀਟਮੈਂਟ ਤੇ ਸਾਈਨ ਕਰੋ ਸਾਈਨ ਕਰੋ ਇਹ ਵੀ ਸਾਈਨ ਕਰਕੇ ਆਪਣੀ ਜ਼ਿੰਮੇਵਾਰੀ ਲੈ ਜਾਣ ਫਿਰ ਜਿੰਦਾ ਵਾ ਦੇਖੋ ਸਰ ਪੇਸ਼ੈਂਟ ਡੈੱਡ ਵਾ ਕਿ ਜਿੰਦਾ ਵਾ ਆਪਾਂ ਸਾਰੇ ਪੜੇ ਲਿਖੇ ਆ ਉਥੇ ਮੋਨੀਟਰ ਲੱਗਿਆ ਵੈਂਟੀਲੇਟਰ ਲੱਗਿਆ ਆਪਾਂ ਇਹਨੂੰ ਵੇਖ ਸਕਦੇ ਆ ਆਪਾਂ ਕੋਈ ਲੁਕਾ ਕੇ ਥੋੜੀ ਰੱਖਦੇ ਲੇਕਿਨ ਡੈੱਡ ਪੇਸ਼ੈਂਟ ਨੂੰ ਕਿੱਦਾਂ ਮੈਂ ਰੱਖ ਸਕਦਾ ਇਹ ਤਾਂ ਤੁਸੀਂ ਉਹਨਾਂ ਦਾ ਵਰਸ਼ਨ ਆ ਤੁਸੀਂ ਟੈਕਨੀਕਲ ਬੰਦੇ ਹੋ ਤੁਸੀਂ ਪੜੇ ਲਿਖੇ ਬੰਦੇ ਹੋ ਪ੍ਰੈਸ ਵਾਲੇ ਬੰਦੇ ਹੋ ਤੁਸੀਂ ਮੋਨੀਟਰ ਦੇ ਹੋ ਤੇ ਪੜਨਾ ਜਾਣਦੇ ਹੋ ਕਿ ਹਾਂ ਇੱਥੇ ਹਾਰਟ ਰੇਟ ਆ ਰਿਹਾ ਇੱਥੇ ਬੀਪੀ ਆ ਰ ਕਲ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ ਇਹ ਚੀਜ਼ਾਂ ਤੇ ਆਪਾਂ ਮੋਨੀਟਰ ਤੇ ਹੁੰਦੇ ਜਾ ਕੇ ਦੇਖ ਲੈਣੇ ਬਿਲਕੁਲ ਚਲੋ ਪਰਿਵਾਰ ਨੂੰ ਕੀ ਜਿਆ ਗਿਆ ਬਿਲਾ ਪਰਿਵਾਰ ਨੂੰ ਮੇਰੀ ਕੋਈ ਗਿਜਾਰ ਸਾਹਿਬ ਇਹ ਮਰੀਜ਼ ਨੂੰ ਜੋ ਬਚਾਣਾ ਹੋਏ ਆਪਾਂ ਅਸੀਂ ਜ਼ਬਰਦਸਤੀ ਇੱਥੋਂ ਨਹੀਂ ਛੁੱਕ ਕੇ ਬਾਹਰ ਭੇਜ ਸਕਦੇ ਜਿੰਨਾ ਚਿਰ ਤੱਕ ਪਰਿਵਾਰ ਵਾਲੇ ਸਾਨੂੰ ਸਹਿਮਤ ਨਹੀਂ ਦਿੰਦੇ ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਸਹਿਮਤ ਦਿੰਦੇ ਹੋ ਕਿ ਸਾਨੂੰ ਸ਼ਿਫਟ ਕੀਤਾ ਜਾਵੇ ਸ਼ਿਫਟ ਕਰਾਂ ਲਈ ਮੈਂ ਇੱਥੋਂ ਤੱਕ ਕਿਹਾ ਕਿ ਮੈਂ ਆਪਣੀ ਆਪਣਾ ਸੋਰ ਆਪਣਾ ਵੈਂਟੀਲੇਟਰ ਲਿਆਉਂਦਾ ਸਰ ਜੀ ਤਹਾਬ ਨੇ ਨਾਲ ਭੇਜਦਾ ਇਹ ਮੇਰੀ ਰਿਸਪੋਨਸਿਬਿਲਟੀ ਹੋਏਗੀ ਲੇਕਿਨ ਡਾਕਟਰ ਸਾਹਿਬ ਦੇ ਡਾਕਟਰ ਦੀ ਵੱਡੀ ਟੀਮ ਦਾ ਸਹਾਰੇ ਤੇ ਬੱਤੀ ਹੋਈ ਹੈ ਤੁਹਾਨੂੰ ਸਾਰਿਆਂ ਨੂੰ ਦੇਖ ਕੇ ਕਿੰਨੇ ਕ ਪਰਸੈਂਟ ਦਾ ਆਸਵਾਦ ਹੈ ਜੇ ਉਹ ਰੈਫਰ ਕਰਤਾ ਜਾਏ ਤਾਂ ਉਹ ਬਾਸਰ ਆ ਇਹ ਇਹ ਯੂ ਕਾਂਟ ਸੇ ਡਾਕਟਰ ਡਾਕਟਰ ਹੀ ਹੁੰਦਾ ਰੱਬ ਨਹੀਂ ਹੁੰਦਾ ਇਹਦੇ ਵਿੱਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਨਹੀਂ ਪਤਾ ਉਹ ਐਡੇ ਵੱਡੇ ਸੰਤ ਨੇ ਕਹਿਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ ਹੈ ਹੀ ਗੱਲ